ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਦਲੇਰ ਕੌਰ, ਜਿਨ੍ਹਾਂ ਦਾ ਪੰਜ ਗਰਾਈਆਂ ਪ੍ਰੋਗਰਾਮ ਤੇ ਇੱਕ ਵਾਦ ਵਿਵਾਦ ਹੋਇਆ, ਉਹਦੇ ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕਾ। ਅੱਜ ਮੈਂ ਜਿਹੜੀ ਗੱਲ ਕਰਨੀ ਹੈ, ਇਹ ਥੋੜ੍ਹੀ ਜਿਹੀ ਹਟ ਕੇ ਕਰਨੀ ਹੈ ਵੀ ਸਾਡੀ ਕੌਮ ਦੇ ਜਿਹੜੇ ਘੜੰਮ ਚੌਧਰੀ ਨੇ, ਉਹਨਾਂ ਨੇ ਅਸਲ ਸ਼ਹੀਦਾਂ ਨੂੰ ਜਾਂ ਗੁਰੂ ਪਾਤਸ਼ਾਹ ਦੇ ਫਲਸਫੇ ਨੂੰ ਕਿੱਦਾਂ ਤਹਿਸ ਨਹਿਸ ਕਰ ਦਿੱਤਾ ਔਰ ਅੱਖੋਂ ਪਰੋਖੇ ਕਰ ਦਿੱਤਾ। ਮੈਂ ਜਿਹੜੀ ਗੱਲਬਾਤ ਕਰਨ ਲੱਗਾ, ਪਹਿਲਾਂ ਤਾਂ ਜਿਹੜੇ ਪ੍ਰਚਾਰਕ ਇਹ ਬਾਹਾਂ ਉਲਾਰ ਉਲਾਰ ਕੇ ਕਹਿੰਦੇ ਨੇ ਕਿ ਅਸੀਂ ਸਿੱਖ ਕੌਮ ਦਾ ਪ੍ਰਚਾਰ ਕਰਦੇ ਹਾਂ, ਉਹਨਾਂ ਨੂੰ ਬੇਨਤੀ ਹੈ ਵੀ ਸਭ ਤੋਂ ਪਹਿਲਾਂ ਤਾਂ ਇਹ ਤੁਹਾਡਾ ਝੂਠ ਹੈ। ਤੁਹਾਡਾ ਇੱਕ ਰੁਜ਼ਗਾਰ ਹੈ, ਆਪਣੇ ਰੁਜ਼ਗਾਰ ਲਈ ਕਰਦੇ ਹੋ। ਮੈਂ ਬਹੁਤ ਵਾਰੀ ਇਹ ਗੱਲ ਕਰੀ ਹੈ ਵੀ ਜੇ ਕਿ ਕੋਈ ਆਪਣੀ ਕੌਮ ਦੀ ਗੱਲ ਕਰਨੀ ਚਾਹੁੰਦਾ ਹੈ, ਆਪਣੇ ਮਜ਼ਹਬ ਦੀ ਗੱਲ ਕਰਨੀ ਚਾਹੁੰਦਾ ਹੈ, ਜ਼ਰੂਰੀ ਨਹੀਂ ਵੀ ਉਹ 24 ਘੰਟੇ ਸਮਰਪਿਤ ਹੋ ਕੇ ਕੰਮ ਕਰੇ। ਉਹ 24 ਘੰਟਿਆਂ ਵਿੱਚੋਂ 2 ਘੰਟੇ ਆਪਣੀ ਕੌਮ ਲਈ, ਆਪਣੇ ਮਜ਼ਹਬ ਲਈ ਕੱਢ ਸਕਦਾ ਹੈ, ਨਿਸ਼ਕਾਮ ਹੋ ਕੇ। ਔਰ ਜਿਨ੍ਹਾਂ ਦਾ ਧਰਮ ਦੇ ਨਾਲ ਰੁਜ਼ਗਾਰ ਜੁੜਿਆ ਹੋਇਆ, ਧੰਦਾ ਜੁੜਿਆ ਹੋਇਆ, ਉਹ ਕਦੇ ਵੀ ਸੱਚ ਨਹੀਂ ਬੋਲ ਸਕਦੇ। ਉਹਨਾਂ ਨੇ ਕੀ ਕਹਿਣਾ? ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਰਾਮ। ਮਤਲਬ ਜਿੱਦਾਂ ਦੇ ਲੋਕਾਂ ਵਿੱਚ ਉਹ ਜਾਣਗੇ, ਉਦਾਂ ਦੀ ਉਹ ਚਾਪਲੂਸੀ ਕਰ ਦੇਣਗੇ। ਮੈਂ ਗੱਲ ਅੱਜ ਜਿਹੜੀ ਕਹਿਣੀ ਹੈ ਨਾ, ਇਹ ਠੋਕ ਵਜਾ ਕੇ ਕਹਿਣੀ ਹੈ। ਮੈਨੂੰ ਕੋਈ ਮਤਲਬ ਨਹੀਂ ਕਿ ਚਮਕੌਰ ਦੀ ਗੜ੍ਹੀ ਵਿੱਚ ਗੁਰੂ ਪਾਤਸ਼ਾਹ ਨੇ ਕਲਗੀ ਭਾਈ ਸੰਗਤ ਸਿੰਘ ਨੂੰ ਸਜਾਈ ਜਾਂ ਭਾਈ ਜੀਵਨ ਸਿੰਘ ਨੂੰ ਸਜਾਈ, ਇਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ। ਜਦ ਤੁਸੀਂ ਇਹਨਾਂ ਘੜੰਮ ਚੌਧਰੀਆਂ ਦੀ ਗੱਲ ਕਰੋਗੇ ਨਾ, ਤਾਂ ਬਾਬੇ ਨਾਨਕ ਤੋਂ ਸ਼ੁਰੂ ਕਰਨੀ ਪੈਣੀ ਹੈ। ਬਾਬੇ ਨਾਨਕ ਨੇ ਜਨਮ ਕਿਹੜੀ ਬਰਾਦਰੀ ਵਿੱਚ ਲਿਆ? ਉਹ ਤਾਂ ਖੱਤਰੀ ਨੇ। ਜਦੋਂ ਬ੍ਰਾਹਮਣ ਜਨੇਊ ਪਾਉਂਦਾ ਹੈ, ਉਦੋਂ ਸਿੱਖਾ ਕੰਨ ਚੜ੍ਹਾਈਆ, ਗੁਰ ਬ੍ਰਾਹਮਣ ਥੀਆ, ਕਿਉਂ ਨਹੀਂ ਜਨੇਊ ਪਾਇਆ ਗੁਰੂ ਪਾਤਸ਼ਾਹ ਨੇ? ਉਹ ਕਹਿੰਦੇ, ਤੂੰ ਮੇਰੇ ਕੰਨ ਵਿੱਚ ਫੂਕ ਮਾਰ ਕੇ ਇਹ ਕਹਵੇਂਗਾ ਕਿ ਅੱਜ ਤੋਂ ਬਾਅਦ ਮੈਂ ਤੇਰਾ ਗੁਰੂ ਹਾਂ, ਤੂੰ ਮੇਰਾ ਚੇਲਾ ਹੈ। ਮਤਲਬ ਖੱਤਰੀ ਤੋਂ ਤੈਨੂੰ ਹਿੰਦੂ ਬਣਨਾ ਪੈਣਾ ਹੈ, ਤੈਨੂੰ ਖੱਤਰੀ ਤੋਂ ਹਿੰਦੂ ਬਣਾਵਾਂਗੇ। ਉਹ ਬ੍ਰਾਹਮਣ ਇਹ ਕਹਿ ਰਿਹਾ ਸੀ। ਹੁਣ ਜੇ ਇਹਨਾਂ ਘੜੰਮ ਚੌਧਰੀਆਂ ਦਾ ਵੱਸ ਚੱਲੇ ਨਾ, ਜੱਟ ਕਹਿਣਗੇ ਬਾਬਾ ਨਾਨਕ ਸਾਡਾ ਹੈ ਤੇ ਮਜ਼ਹਬੀ ਸਿੰਘ ਕਹਿਣਗੇ ਬਾਬਾ ਨਾਨਕ ਸਾਡਾ ਹੈ, ਪਰ ਉਹ ਤਾਂ ਖੱਤਰੀ ਸੀ। ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਰਾਜਪੂਤ ਨੇ।
ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਵੀ ਜਿਸ ਗੁਰੂ ਸਾਹਿਬਾਨ ਨੇ ਸਾਨੂੰ ਮਾਣ ਬਖਸ਼ਿਆ, ਉਸ ਗੁਰੂ ਸਾਹਿਬਾਨ ਦੀ ਗੱਲ ਕਰੀਏ। ਮੈਂ ਇੱਕ ਬੇਨਤੀ ਇੱਥੇ ਥੋੜ੍ਹੀ ਜਿਹੀ ਠੋਕ ਵਜਾ ਕੇ ਕਰਨੀ ਹੈ। ਚਲੂਣੇ ਲੜਨਗੇ ਇਹਨਾਂ ਦੇ ਕਈਆਂ ਦੇ, ਕਿ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦਾ ਕੋਈ ਜਾਤੀ ਨਾਲ ਸੰਬੰਧ ਹੈ? ਜੇ ਕੋਈ ਮੇਰੇ ਕੋਲੋਂ ਪੁੱਛੇ, ਮੈਂ ਇਹ ਕਹਿ ਸਕਦਾ ਕਿ ਚਮਕੌਰ ਦੀ ਗੜ੍ਹੀ ਵਿੱਚ ਬਾਬਾ ਜੀਵਨ ਸਿੰਘ ਨੂੰ, ਭਾਈ ਜੀਵਨ ਸਿੰਘ ਨੂੰ ਵੀ ਕਲਗੀ ਤੋੜਾ ਦਿੱਤਾ ਹੋਊ ਤੇ ਭਾਈ ਸੰਗਤ ਸਿੰਘ ਨੂੰ ਵੀ, ਉਹਨਾਂ ਵਿੱਚ ਫਰਕ ਹੀ ਕੋਈ ਨਹੀਂ। ਤੁਸੀਂ ਹਰਾਮਖੋਰੋ, ਜਦੋਂ ਪੰਜ ਪਿਆਰਿਆਂ ਦੀ ਦਾਸਤਾਨ ਸੁਣਾਉਂਦੇ ਹੋ ਕਿ ਸੀਸ ਧੜ ਨਾਲੋਂ ਵੱਖ ਕਰ ਦਿੱਤੇ ਗਏ, ਉੱਥੇ ਉਹਨਾਂ ਦੀਆਂ ਜਾਤਾਂ ਕੀ ਸੀ? ਕਦੇ ਸਮਝੋਗੇ ਇਸ ਗੱਲ ਨੂੰ? ਮੈਂ ਗੱਲ ਹੋਰ ਤਰੀਕੇ ਨਾਲ ਕਹਿ ਦਿੰਦਾ, ਚੀਕਾਂ ਪੈਣਗੀਆਂ ਹੁਣ। ਤੁਹਾਡਾ ਸ਼ਹੀਦਾਂ ਦੇ ਨਾਲ ਕੋਈ ਲਾਗਾ ਦੇਗਾ ਨਹੀਂ, ਤੁਹਾਡੀਆਂ ਚੌਧਰਾਂ ਨੇ। ਬਸ ਇੰਨਾ ਕੁ ਬਾਕੀ ਹੈ, ਜਿਵੇਂ ਅੱਜ ਭਾਈ ਸੰਗਤ ਸਿੰਘ ਤੇ ਭਾਈ ਜੀਵਨ ਸਿੰਘ ਬਾਰੇ ਤੁਸੀਂ ਵਾਦ ਵਿਵਾਦ ਕਰ ਰਹੇ ਹੋ ਨਾ, ਟਾਈਮ ਦੂਰ ਨਹੀਂ ਹੋਣਾ। ਜੱਟ ਕਹਿਣਗੇ ਬਾਬਾ ਨਾਨਕ ਸਾਡਾ ਹੈ, ਮਜ਼੍ਹਬੀ ਸਿੰਘ ਕਹਿਣਗੇ ਬਾਬਾ ਨਾਨਕ ਸਾਡਾ ਹੈ, ਰਵਿਦਾਸੀਏ ਕਹਿਣਗੇ ਬਾਬਾ ਨਾਨਕ ਸਾਡਾ ਹੈ, ਆਹ ਜਿਹੜੇ ਮਹਿਰੇ ਜਾਂ ਝਿੌਰ ਜਿਹਨਾਂ ਨੂੰ ਕਹਿੰਦੇ, ਉਹ ਕਹਿਣਗੇ ਸਾਡਾ ਹੈ, ਸੀਂਬੇ ਕਹਿਣਗੇ ਸਾਡਾ ਹੈ। ਹਾਲੇ ਬਹੁਤ ਕੁਝ ਹੋਣਾ ਹੈ, ਠਹਿਰੋ ਹਲੇ। ਜਿਹੜੀ ਦਲਦਲ ਵਿੱਚੋਂ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਕੱਢਿਆ ਸੀ ਨਾ, ਅਸੀਂ ਦੁਬਾਰਾ ਉਹਦੇ ਵਿੱਚ ਧੱਸਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਹਾਲਾਤ ਬਣੇ ਸੀ ਨਾ, ਇੱਕ ਕੁੱਤਾ ਤਾਂ ਖੂਹ ਤੇ ਪਾਣੀ ਪੀ ਸਕਦਾ ਸੀ, ਕੋਈ ਨੀਵੀਂ ਬਰਾਦਰੀ ਦਾ ਨਹੀਂ ਪੀ ਸਕਦਾ ਸੀ। ਅਸੀਂ ਉਹ ਹਾਲਾਤ ਦੁਬਾਰਾ ਚਾਹੁੰਦੇ ਹਾਂ ਵੀ ਸਾਡੇ ਕੰਨ ਵਿੱਚ ਛਿੱਕਾ ਢਾਲ ਕੇ ਪਾਇਆ ਜਾਵੇ, ਸਾਡੀ ਜ਼ਬਾਨ ਕੱਟੀ ਜਾਵੇ। ਅਸੀਂ ਉਹ ਹਾਲਾਤ ਚਾਹੁੰਦੇ ਹਾਂ। ਜਿਹੜਾ ਫਲਸਫਾ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤਾ ਹੈ ਨਾ, ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ। ਕਿਸੇ ਦੇ ਕਹਿਣ ਨਾਲ ਕੁਝ ਨਹੀਂ ਬਣਨਾ। ਮੈਂ ਜਦੋਂ ਬੀਬਾ ਦਲੇਰ ਕੌਰ ਦਾ ਵਾਦ ਵਿਵਾਦ ਹੋਇਆ ਨਾ, ਉਹ ਤੋਂ ਬਾਅਦ ਪੋਸਟਾਂ ਦੇਖ ਰਿਹਾ ਫੇਸਬੁੱਕ ਤੇ, ਜਿਹੜੇ ਜੱਟ ਬਰਾਦਰੀ ਨਾਲ ਸੰਬੰਧਿਤ ਨੇ, ਉਹ ਪਾ ਰਹੇ ਨੇ ਬਾਬਾ ਸੰਗਤ ਸਿੰਘ ਨੂੰ ਕਲਗੀ ਤੋੜਾ ਦਿੱਤਾ। ਜਿਹੜੇ ਰੰਗਰੇਟੇ ਮਜ਼੍ਹਬੀ ਸਿੰਘਾਂ ਨਾਲ ਸਹਿਮਤ ਨੇ, ਉਹ ਕਹਿੰਦੇ ਨੇ ਕਲਗੀ ਤੋੜਾ ਬਾਬਾ ਜੀਵਨ ਸਿੰਘ ਨੂੰ ਦਿੱਤਾ। ਜਿਨ੍ਹਾਂ ਨੇ ਦਿੱਤਾ ਹੈ, ਉਹਦਾ ਨਾਂ ਹੀ ਨਹੀਂ।
ਜਿਹਦਾ ਵਿਆਹ ਹੈ ਨਾ, ਉਹਦੇ ਸੋਹਲੇ ਗਾਏ ਨਹੀਂ ਜਾ ਰਹੇ। ਵਿਆਹ ਕਿਸੇ ਦੇ ਹੋ ਰਿਹਾ, ਢੋਲ ਗਵਾਂਢੀਆਂ ਦੇ ਵੱਜ ਰਹੇ ਨੇ। ਇਹ ਸਾਡੀਆਂ ਕਰਤੂਤਾਂ ਨੇ। ਲਾਸਟ ਗੱਲ, ਬੀਬੀ ਦਲੇਰ ਕੌਰ ਨੇ ਇਹ ਜਾਣ ਬੁੱਝ ਕੇ ਮੁੱਦਾ ਛੇੜਿਆ। ਛਿੱਤਰਾਂ ਦੀ ਘਾਟ ਹੈ ਇਹਨਾਂ ਨੂੰ। ਪਹਿਲਾਂ ਤਾਂ ਉੱਥੇ ਲੇਟ ਗਈ, ਉਹ ਵੀਡੀਓ ਆ ਗਈ ਹੈ। ਫਿਰ ਜੇ ਤੈਨੂੰ ਸਵਾਲ ਕਰ ਦਿੱਤਾ, ਤੂੰ ਜਵਾਬ ਦੇ, ਤੂੰ ਠੋਕ ਕੇ ਕਹਿ ਵੀ ਮੈਂ ਇਤਿਹਾਸ ਵਿੱਚੋਂ ਪੜ੍ਹਿਆ, ਭਾਈ ਸੰਗਤ ਸਿੰਘ ਨੂੰ ਕਲਗੀ ਤੋੜਾ ਦਿੱਤਾ, ਤੂੰ ਕਹਿ ਠੋਕ ਕੇ। ਉੱਥੇ ਗੁੰਡਾਗਰਦੀ ਕੀ ਹੋਈ ਹੈ? ਕੋਈ ਗੁੰਡਾਗਰਦੀ? ਅਗਲੇ ਸਵਾਲ ਕਰਦੇ। ਔਰ ਦੂਜੀ ਗੱਲ, ਅਸੀਂ ਪ੍ਰੋਗਰਾਮ ਨਹੀਂ ਕਰਦੇ, ਨਾ ਕਰੋ ਭਾਈ। ਤੁਸੀਂ ਮੁਫਤ ਕਦੋਂ ਗਏ ਹੋ? 55-55 ਹਜ਼ਾਰ, ਲੱਖ ਲੱਖ ਰੁਪਏ ਤੁਸੀਂ ਲੈ ਰਹੇ ਹੋ, ਦੇਣ ਕੀ ਹੈ ਤੁਹਾਡੀ? ਔਰ ਕਈਆਂ ਨੇ ਨਾ ਇਸ ਗੱਲ ਦਾ ਗੁੱਸਾ ਗਿਲਾ ਕਰਨਾ ਕਿ ਇੱਕ ਔਰਤ ਨੂੰ ਬੋਲੀ ਯਾਰ, ਬਿਲਕੁਲ ਨਹੀਂ। ਬੀਬੀ ਦਲੇਰ ਕੌਰ ਢਾਡੀ ਨੂੰ ਬੇਨਤੀ ਹੈ, ਪਹਿਲਾਂ ਮੇਕਅਪ ਵੀ ਦੱਸ ਦਿਓ ਕਿੱਥੋਂ ਕਰਾ ਕੇ ਜਾਂਦੇ ਹੋ। ਇਹ ਫੋਟੋਆਂ ਭੇਜਤੀਆਂ ਅਗਲਿਆਂ ਨੇ। ਆ ਗਰਦਨ ਦਾ ਰੰਗ ਕੀ ਹੈ, ਮੂੰਹ ਦਾ ਕੀ ਹੈ, ਇਹ ਪਤਾ ਲੱਗ ਗਿਆ ਅਸੀਂ ਕੀ ਕਰ ਰਹੇ ਹਾਂ, ਕਿਹੜੇ ਸਿਧਾਂਤ ਦੀ ਗੱਲ ਕਰਦੇ ਹਾਂ। ਅਸੀਂ ਤਾਂ ਸਿਧਾਂਤ ਨੂੰ ਮਿੱਟੀ ਵਿੱਚ ਰੋਲਤਾ। ਜਿੰਨੇ ਵੀ ਇਹ ਘੜੰਮ ਚੌਧਰੀ ਰੌਲਾ ਪਾਉਂਦੇ ਨੇ, ਅਸੀਂ ਜਿਹਨੂੰ ਵੀ ਗੁਰੂ ਪਾਤਸ਼ਾਹ ਨੇ ਪਿਆਰ ਸਤਿਕਾਰ ਦਿੱਤਾ ਹੈ, ਉਹਨੂੰ ਮਹਾਨ ਸ਼ਹੀਦ ਮੰਨਦੇ ਹਾਂ। ਉਹਦਾ ਕਿਸੇ ਜਾਤੀ ਨਾਲ ਕੋਈ ਸੰਬੰਧ ਨਹੀਂ, ਭੁੱਲ ਜਾਓ, ਕੋਈ ਨਹੀਂ ਕਹਿ ਸਕਦਾ। ਮੈਂ ਇੱਕ ਬੇਨਤੀ ਕਰਾਂ, ਜਦੋਂ ਨਾ ਇਹ ਵਾਦ ਚੱਲਿਆ, ਉਦੋਂ ਭਾਈ ਜੈਤਾ ਜੀ ਨੂੰ ਸ਼ਹੀਦ ਹੁੰਦਾ ਦਿਖਾਇਆ ਗਿਆ ਚਮਕੌਰ, ਸੌਰੀ, ਸਰਸਾ ਨਦੀ ਦੇ ਕੰਢੇ ਤੇ। ਅੱਗੇ 100 ਸਿੰਘਾਂ ਦਾ ਜਥਾ ਸੀ, ਉੱਥੇ ਮੱਥੇ ਵਿੱਚ ਗੋਲੀ ਵੱਜੀ, ਉੱਥੇ ਉਹ ਤਾਂ ਸ਼ਹੀਦ ਹੋ ਗਏ। ਜੇ ਉੱਥੇ ਸ਼ਹੀਦ ਹੋ ਗਏ, ਫਿਰ ਚਮਕੌਰ ਦੀ ਗੜ੍ਹੀ ਵਿੱਚ ਕਿਉਂ ਪਹੁੰਚ ਗਏ? ਇਹ ਕਦੋਂ ਹੋ ਰਿਹਾ? ਜਦੋਂ ਵਾਦ ਪਿਆ। ਪਹਿਲਾਂ ਨਹੀਂ ਕੁਛ। ਉਹ ਕੋਈ ਪਿਆਸਾ ਸੀ, ਉਹ ਕਹਿੰਦਾ ਪਾਣੀ ਪਿਆ ਦੇ। ਪਾਣੀ ਪਿਆਉਣ ਵਾਲਾ ਕਹਿੰਦਾ ਵੇਟ ਕਰ, ਹਲੇ ਮੈਂ ਖੂਹ ਪੱਟਣਾ ਹੈ, ਖੂਹ ਪੱਟ ਕੇ ਪਾਣੀ ਕੱਢੂੰਗਾ, ਫਿਰ ਤੈਨੂੰ ਪਿਆਊਂਗਾ। ਉਹ ਹਾਲਾਤ ਸਾਡੇ। ਪਹਿਲਾਂ ਸਾਡੀ ਕੋਈ ਤਿਆਰੀ ਨਹੀਂ। ਸਾਡੀ ਕੌਮ ਦੇ ਡਿਕਟੇਟਰ ਠੇਕੇਦਾਰ ਕਿੱਥੇ ਬੈਠੇ ਆ? ਇਤਿਹਾਸ ਵਿੱਚ ਇੰਨਾ ਰਲਗੱਡ ਕਿਉਂ ਹੋਇਆ? ਤੁਸੀਂ ਚਮਕੌਰ ਦੀ ਗੜ੍ਹੀ ਚੱਲ ਜਾਓ, ਇੱਕ ਬੋਰਡ ਉੱਥੇ ਲੱਗਾ ਹੋਇਆ ਭਾਈ ਸੰਗਤ ਸਿੰਘ ਦੇ ਨਾਂ ਦਾ, ਇੱਕ ਬੋਰਡ ਲੱਗਾ ਹੋਇਆ ਬਾਬਾ ਜੀਵਨ ਸਿੰਘ ਦੇ ਨਾਂ ਦਾ। ਇਹ ਕਿਹਨਾਂ ਨੇ ਲਾਏ ਨੇ? ਜਿਹੜੇ ਸਾਡੇ ਠੇਕੇਦਾਰ ਨੇ ਤਖਤਾਂ ਦੇ, ਉਹਨਾਂ ਨੂੰ ਕੋਈ ਅਕਲ ਹੈ ਨਹੀਂ? ਗਿਆਨੀ ਪਿੰਦਰਪਾਲ ਵਰਗੇ ਵੱਡੇ ਵੱਡੇ ਜਿਹੜੇ ਗੱਫੇ ਲੈ ਲੈ ਕੇ ਬੋਲਦੇ ਨੇ, ਕਦੇ ਕੋਈ ਤਰਕ ਕੀਤਾ ਇਸ ਗੱਲ ਤੇ ਵੀ ਕੀ ਹੋ ਰਿਹਾ? ਆਪਸ ਵਿੱਚ ਲੜ ਕੇ ਮਰਾਂਗੇ।
ਜਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਵਿੱਚੋਂ ਜਾਂਦੇ ਨੇ ਨਾ, ਜਦੋਂ ਇੱਕ ਮਸਾਲਸੀ ਨੂੰ ਤੀਰ ਦਾ ਨਿਸ਼ਾਨਾ ਲਾਇਆ, ਉਹਦੇ ਹੱਥਾਂ ਵਿੱਚੋਂ ਮਸਾਲ ਡਿੱਗੀ, ਤੇ ਉੱਥੇ ਕੌਣ ਲੜਿਆ ਜੀ? ਉਹ ਮੁਗਲ ਆਪਸ ਵਿੱਚ ਲੜ ਕੇ ਮਰੇ, ਆਪਸ ਵਿੱਚ। ਭੁਲੇਖਾ ਇਹ ਪਾਇਆ ਸੀ ਗੁਰੂ ਪਾਤਸ਼ਾਹ ਨੇ, ਤੇ ਅਸੀਂ ਸਮਝ ਨਹੀਂ ਸਕੇ। ਅਸੀਂ ਆਪ ਵਿੱਚ ਲੜ ਕੇ ਮਰਨਾ, ਮਰੋ। ਮੈਂ ਬੇਨਤੀ ਕਰਦਾ ਜੀ, ਭਾਵੇਂ ਕੋਈ ਰੰਗਰੇਟਾ ਬੋਲੇ, ਭਾਵੇਂ ਕੋਈ ਜੱਟ ਬੋਲੇ, ਜਿਹੜਾ ਮਰਜ਼ੀ ਬੋਲੇ, ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਸਿੱਖ ਹੋਣ ਦੇ ਨਾਤੇ ਬੇਨਤੀ ਕਰਦਾ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਫੋਲੋ ਕਰਨਾ ਸੀ। ਮੰਨ ਲਓ ਗੱਲ, ਜੇ ਭਾਈ ਸੰਗਤ ਸਿੰਘ ਨੂੰ ਕਲਗੀ ਤੋੜਾ ਦਿੱਤਾ ਹੈ, ਉਹ ਕੌਣ ਨੇ? ਤੁਸੀਂ ਸਰਟੀਫਿਕੇਟ ਦਿਓਗੇ ਵੀ ਉਹ ਜੱਟ ਨੇ, ਖੱਤਰੀ ਨੇ, ਰਾਜਪੂਤ ਨੇ? ਤੁਸੀਂ ਸਰਟੀਫਿਕੇਟ ਦਿਓਗੇ? ਜੇ ਭਾਈ ਜੀਵਨ ਸਿੰਘ ਨੂੰ ਦਿੱਤਾ ਹੈ ਤਾਂ ਤੁਸੀਂ ਸਰਟੀਫਿਕੇਟ ਦਿਓਗੇ? ਤੁਸੀਂ ਹੁੰਨੇ ਕੌਣ? ਅਸੀਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਸਜਾਏ ਹੋਏ ਪੰਥ ਨੂੰ ਖੇਰੂ ਖੇਰੂ ਕਰਕੇ ਰੱਖਤਾ। ਮੈਂ ਕਹਿੰਦਾ ਜਿਹੜਾ ਸਰਸਾ ਨਦੀ ਤੇ ਵਿਛੋੜਾ ਪਿਆ ਨਾ, ਉਹ ਤਾਂ ਕੁਝ ਵੀ ਨਹੀਂ ਤੁਹਾਡੇ ਕਲੇਸ਼ ਦੇ ਅੱਗੇ। ਉਹ ਤਾਂ ਮਾਣ ਮਹਿਸੂਸ ਕਰਦੇ ਹਾਂ ਅਸੀਂ, ਫਖਰ ਹੈ ਸਾਨੂੰ ਵੀ ਸਾਡੇ ਗੁਰੂ ਸਾਹਿਬਾਨ ਦੇ ਲਾਲ, ਗੁਰੂ ਪਾਤਸ਼ਾਹ ਦੇ ਯੋਧੇ ਸਾਡੀ ਕੌਮ ਲਈ, ਸਾਡੇ ਭਾਰਤ ਲਈ, ਸਾਡੇ ਮਜ਼ਹਬ ਲਈ ਕੁਰਬਾਨ ਹੋਏ। ਤੁਹਾਨੂੰ ਲਾਹਨਤਾਂ ਪਾਉਣ ਦੀ ਲੋੜ ਹੈ ਇਸ ਵਕਤ, ਜਿਹੜੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਪਿੱਟ ਸਿਆਪਾ ਕਰ ਰਹੇ ਹੋ। ਕਿਹੜੇ ਪ੍ਰਚਾਰ ਦੀ ਗੱਲ ਕਰਦੇ ਹਾਂ ਅਸੀਂ? ਆਪਣੀ ਚੌਧਰ ਖਾਤਰ ਅਸੀਂ ਇਹ ਕੁਝ ਕਰ ਰਹੇ ਹਾਂ। ਜਿਨ੍ਹਾਂ ਦੇ ਦਿਮਾਗ ਵਿੱਚ ਜਾਤੀਵਾਦ ਦਾ ਕਿੱਲਾ ਹੈ, ਉਹ ਕੋਈ ਵੀ ਹੋਵੇ, ਮੈਂ ਕਿਸੇ ਸਪੈਸ਼ਲ ਬਰਾਦਰੀ ਦੀ ਗੱਲ ਨਹੀਂ ਕਰਦਾ, ਜਿਹੜਾ ਮਰਜ਼ੀ ਹੋਵੇ, ਉਹਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਲਾਗਾ ਦੇਗਾ ਨਹੀਂ। ਜਿਹੜਾ ਬੰਦਾ ਜਾਤ ਦਾ ਕਿੱਲਾ ਆਪਣੇ ਅੰਦਰ ਪਾਲੀ ਬੈਠਾ ਹੈ, ਜਿਹਦੀ ਧੌਣ ਵਿੱਚ ਇਹ ਜਾਤ ਪਾਤ ਦਾ ਕਿੱਲਾ ਹੈ, ਉਹ ਕੋਈ ਵੀ ਹੋਵੇ। ਜਿੰਨੇ ਵੀ ਰਾਗੀ ਢਾਡੀ ਪ੍ਰਚਾਰ ਕਰਦੇ ਹਨ, ਸਭ ਨੂੰ ਬੇਨਤੀ ਹੈ, ਹੋ ਕੇ ਦੇਖੋ ਨਿਸ਼ਕਾਮ। ਫਿਰ ਤੁਹਾਡੇ 24 ਘੰਟੇ ਦੀ ਲੋੜ ਨਹੀਂ ਕੌਮ ਨੂੰ, ਬਿਲਕੁਲ ਨਹੀਂ। ਤੁਸੀਂ 24 ਘੰਟਿਆਂ ਵਿੱਚੋਂ 1 ਘੰਟਾ ਕੌਮ ਲਈ ਕੱਢੋ, 1 ਘੰਟਾ, 1 ਘੰਟੇ ਆਪਣੇ ਜੀਵਨ ਲਈ ਕਰੋ, ਆਪਣੀ ਕਿਰਤ ਕਰੋ, ਆਪਣੇ ਪਰਿਵਾਰ ਪਾਲੋ, ਫਿਰ ਪਤਾ ਲੱਗੂ ਅਸੀਂ ਕਿੰਨੇ ਕੁ ਸਮਰਪਿਤ ਹਾਂ। ਅਸੀਂ ਧੜਾ ਧੜ ਕੋਠੀਆਂ, ਕਾਰਾਂ, ਬੰਗਲੇ ਗੁਰੂ ਦਾ ਪ੍ਰਚਾਰ ਕਰਕੇ ਬਣਾਏ ਆ। ਧੌਂਸ ਦਿੰਦੇ ਹਾਂ ਕਿਸੇ ਨੂੰ ਅਸੀਂ? ਨਾ ਕਰੋ। ਅਸੀਂ ਖੜੇ ਕਿੱਥੇ ਹਾਂ ਅਸੀਂ? ਸਾਡੀ ਕੌਮ ਦੇ ਠੇਕੇਦਾਰ, ਤਖਤਾਂ ਦੇ ਜਥੇਦਾਰ ਸੁੱਤੇ ਪਏ ਆ। ਜਾਤੀ ਤੌਰ ਤੇ ਇੱਥੇ ਰਾਜਨੀਤੀ ਕਰਕੇ, ਵੋਟਾਂ ਦਾ ਬਟਵਾਰਾ ਕਰਕੇ ਅਸੀਂ ਪੂਰੀ ਕੌਮ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖਤਾ। ਬੀਬੀ ਜਗੀਰ ਕੌਰ ਹੋਵੇ ਜਾਂ ਬੀਬੀ ਦਲੇਰ ਕੌਰ ਹੋਵੇ, ਇਹ ਦੋਨੋਂ ਦੱਸਣ ਵੀ ਕਿਹੜਾ ਬਿਊਟੀ ਪਾਰਲਰ ਹੈ। ਅਸੀਂ ਵੀ ਥੋੜਾ ਬਹੁਤਾ ਉਮਰ ਘਟ ਜੂ, ਉੱਥੇ ਜਾਇਆ ਕਰਾਂਗੇ।
ਦਾੜ੍ਹੀ ਤਾਂ ਰੰਗਣੀ ਨਹੀਂ। ਜਾਂ ਕੋਈ ਦਵਾਈ ਬੂਟੀ ਦੱਸ ਦਿਓ ਵੀ ਸਦਾ ਨੌਜਵਾਨ ਹੀ ਰਹਿਣਾ। ਮੂੰਹ ਤੇ ਤੁਸੀਂ ਮਣ ਮਣ ਪਾਊਡਰ ਥੱਪਿਆ ਹੋਇਆ, ਤੁਸੀਂ ਗੱਲ ਕਰਦੇ ਹੋ ਸਿਧਾਂਤਾਂ ਦੀ, ਪਰ ਭੱਟੇ ਪੱਟ ਰਹੇ ਹੋ ਤੁਸੀਂ। ਕਿਹੜੇ ਸਿਧਾਂਤ ਦੀ ਗੱਲ ਕਰਦੇ ਹੋ? ਇਹ ਲਾਹਨਤ ਹੈ। ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਜਿਹੜੇ ਜੱਟ ਬਰਾਦਰੀ ਨਾਲ ਸੰਬੰਧਿਤ ਨੇ ਉਹ ਆਪਣੀਆਂ ਪੋਸਟਾਂ ਪਾਈ ਜਾਂਦੇ ਆ ਕਿ ਭਾਈ ਸੰਗਤ ਸਿੰਘ ਸਾਡੇ ਸੀ, ਤੇ ਜਿਹੜੇ ਮਜ਼੍ਹਬੀ ਸਿੰਘਾਂ ਨਾਲ ਸਹਿਮਤ ਨੇ ਉਹ ਕਹਿੰਦੇ ਆ ਭਾਈ ਜੀਵਨ ਸਿੰਘ ਸਾਡੇ ਸੀ, ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਦਿੱਤਾ, ਉਹ ਕਹਿੰਦੇ ਸਾਨੂੰ ਦਿੱਤਾ। ਗੁਰੂ ਪਾਤਸ਼ਾਹ ਨੇ ਕਲਗੀ ਤੋੜਾ ਕਿਸੇ ਨੂੰ ਨਹੀਂ ਦਿੱਤਾ, ਗੁਰੂ ਪਾਤਸ਼ਾਹ ਨੇ ਇੱਕ ਸਿੱਖ ਨੂੰ ਦਿੱਤਾ ਜੇ ਦਿੱਤਾ। ਪਹਿਲੀ ਗੱਲ ਤਾਂ ਇਹ ਮਿਥਿਹਾਸ ਹੈ। ਗੁਰੂ ਪਾਤਸ਼ਾਹ ਨੂੰ ਕਲਗੀ ਤੋੜਾ ਦੇਣ ਵਾਸਤੇ ਕੀ ਜ਼ਰੂਰਤ ਹੈ ਉੱਥੇ? ਦੋ ਸਾਖੀਆਂ ਦੀ ਮੈਂ ਗੱਲ ਕਰਦਾ ਜੀ, ਧਿਆਨ ਨਾਲ ਸੁਣ ਲਿਓ। ਇੱਕ ਜਿਹੜਾ ਮਹਾਂ ਸਿੰਘ ਤੋਂ ਬੇਦਾਵਾ ਦਵਾਇਆ ਗਿਆ, ਉਹ ਝੂਠ ਹੈ ਕੋਰਾ, ਕੋਈ ਬੇਦਾਵਾ ਨਹੀਂ ਦਿੱਤਾ। ਤੇ ਦੂਜਾ ਜਿਹੜਾ ਸੰਗਤ ਸਿੰਘ ਰਣਜੀਤ ਸਿੰਘ ਨੂੰ ਕਹਿੰਦੇ ਆ ਕਲਗੀ ਤੋੜੇ ਦਾ ਕੁਝ ਨਹੀਂ ਦਿੱਤਾ। ਗੁਰੂ ਪਾਤਸ਼ਾਹ ਚਮਕੌਰ ਦੀ ਗੜ੍ਹੀ ਛੱਡ ਕੇ ਗਏ ਹੈ ਔਰ ਪੰਜ ਸਿੰਘ ਸਾਹਿਬਾਨ, ਪੰਜ ਪਿਆਰੇ ਉਹ ਹੁਕਮ ਕੀਤਾ ਤੇ ਉਹਦੇ ਮੁਤਾਬਕ ਸਭ ਕੁਝ ਹੋਇਆ। ਕੀ ਕਰਨਾ ਚਾਹੁੰਦੇ ਹਾਂ ਅਸੀਂ? ਜਿਹਨੇ ਪ੍ਰਚਾਰ ਕਰਨਾ ਕਰੋ, ਜਿਹਨੇ ਨਹੀਂ ਕਰਨਾ ਨਾ ਕਰੋ। ਗੁਰੂ ਪਾਤਸ਼ਾਹ ਨੂੰ ਕਿਸੇ ਦੇ ਪ੍ਰਚਾਰ ਦੀ ਲੋੜ ਨਹੀਂ। ਨਾਲੇ ਹੁਣ ਦੇ ਸਮੇਂ ਵਿੱਚ ਤਾਂ ਇੰਟਰਨੈਟ ਤੇ ਸਭ ਕੁਝ ਵਾਇਰਲ ਹੋ ਰਿਹਾ ਹੈ, ਤੇ ਐਵੇਂ ਅਹਿਸਾਨ ਨਾ ਕਰੋ ਕਿਸੇ ਤੇ। ਤੁਸੀਂ ਪ੍ਰਚਾਰ ਕਰਦੇ ਹੋ, ਤੁਹਾਡਾ ਧੰਦਾ ਜੁੜਿਆ ਰੁਜ਼ਗਾਰ ਨਾਲ, ਕੋਈ ਮਤਲਬ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।